ਲਓ ਜੀ, ਚਾਹ ਆਪਣੀ ਬਣ ਗਈ। ਚਾਹ ਪੀਵਾਂਗੇ ਆਪਾਂ ਕਾੜ ਕੇ, ਕਾੜ ਕਾੜ ਕੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਸ਼ੁਰੂ ਕਰਦੇ ਆਂ।
ਉੱਠੋ ਟੁੱਲ ਜਾਣੀ ਸੀ, ਟੁੱਲ ਜਾਣੀ ਸੀ, ਟੁੱਲੀ ਨਹੀਂ।
ਹੈਂ, ਡੋਲਤੀ ਡੋਲਤੀ ਹੋਣੀ ਆ ਉਮੀਦ ਤਾਂ ਮੈਨੂੰ ਇਹੀ ਸੀ। ਤੇ ਲੋਕਾਂ ਦੇ ਸੱਚੀਓ ਹੁੱਡੀ ਪਾਈ ਹੋਈ ਸੋਹਣੀ ਲੱਗਦੀ ਹੁੰਦੀ ਆ, ਮੈਂ ਤਾਂ ਸੱਚੀਓ ਜਾਦੂ ਜਿਹਾ ਲੱਗਣ ਡਿਆ। ਹਜ਼ਾਰ ਦੇ ਵੀ ਤਾਂ ਪਾਈ ਹੋਈ ਹੈ, ਹਜ਼ਾਰ ਸੋਹਣਾ ਲੱਗਦਾ।
ਜਦੋਂ ਕਾਲੀ ਜੁੱਤੀ ਵਾਲਾ ਤੇ ਜਾਲ ਮੁੱਕਦਾ।
ਅੱਛਾ, ਵਾਹਿਗੁਰੂ ਸਤਨਾਮ ਕਰਿਆ ਸਾਹਿਬਜ਼ਾਦਿਆਂ ਦੇ ਦਿਨ ਨੇ।
ਹਾਂ ਕਰੇ, ਹਾਂ ਕਰੇ। ਮੰਮੀ ਲਿਖਾ ਗਿਆ।
ਹਾਂ ਕਰਿਆ ਜਹਾਰ ਨੇ ਸੱਚੀ ਹੋਈ। ਉਹ ਕਰਦਾ ਸੀ ਚਾਰ ਸਾਹਿਬਜ਼ਾਦਿਆਂ ਦੀ ਉਹ ਫਿਲਮ ਦੇਖਦਾ ਸੀਗਾ ਬੈਠਾ। ਆ ਦੇ ਲੋ ਲੈ ਆ ਤੇਰੇ ਕੋਮਲੇ ਦੇ। ਇਹ ਨਾ ਹੁੱਡੀ ਮੇਰੇ ਕੋਲ
ਇਹ 2 ਸਾਲਾਂ ਦੀ ਆ।
ਦੋ ਦੀ ਨਹੀਂ ਵੱਧਦੀ ਪਈ ਆ, ਕਈ ਸਾਲ ਦੀ ਲੈ ਕੇ ਰੱਖੀ ਹੋਈ ਆ, ਬਟ ਪਾਈ ਨਹੀਂ ਕਦੇ। ਤੇ ਜਦੋਂ ਨੂੰ ਮੇਰਾ ਪਾਉਣ ਨੂੰ ਜੀ ਕਰਦਾ ਉਦੋਂ ਨੂੰ ਉਹ ਹੋ ਜਾਂਦਾ ਆ।
ਬਟਨ ਤੋਂ ਤਾਂ ਬਟਨ
ਪਿਛਲੇ ਸਾਲ ਤਾਂ ਪਾਇਆ ਹੀ ਨਹੀਂ ਕੁਛ। ਉਹ ਮੈਂ ਨਹੀਂ ਲਾਉਣੇ ਬਟਨ, ਮੈਨੂੰ ਵੀ ਹੋਰ ਮੈਨੂੰ ਘਬਰਾਹਟ ਆ ਕਿ ਮੇਰੇ ਤੋਂ ਛੇ ਛੇ ਦੀ ਖੁੱਲਣਾ ਵੀ ਨਹੀਂ, ਮੈਨੂੰ ਹਾਰਟ ਅਟੈਕ ਆ ਜੂ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਤੇ ਸਭ ਤੋਂ ਪਹਿਲਾਂ ਤਾਂ ਆਪਾਂ ਲੱਖ ਵਾਰੀ ਕਰੋੜ ਵਾਰੀ ਸਿਰ ਝੁਕਾਉਂਦੇ ਹਾਂ ਆਪਣੇ ਸ਼ਹੀਦਾਂ ਨੂੰ, ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਹਨਾ। ਬਾਕੀ ਦੀਆਂ ਗੱਲਾਂ ਬਾਅਦ ਚ, ਇਹ ਤਾਂ ਚੱਲਦੀ ਰਹਿੰਦੀ ਆ ਜ਼ਿੰਦਗੀ ਆ। ਤੇ ਕੱਲ ਆਪਾਂ ਕੋਈ ਵੀ ਵਲੌਗ ਨਹੀਂ ਬਣਾਇਆਗਾ, ਕੋਈ ਵੀ। ਤੁਸੀਂ ਸਾਗ ਤੋਕ ਦਾ ਵਲੌਗ ਦੇਖਿਆ, ਉਹਦੇ ਮੈਂ ਦੋ ਪਾਰਟ ਕਰਤੇ। ਤੇ ਇਹ ਇੱਕ ਐਪੀਸੋਡ ਸਾਗ ਦਾ ਜਿਹੜਾ ਆ ਉਹ ਬਿਲਕੁਲ ਵੀ ਆਪਾਂ ਸ਼ੂਟ ਨਹੀਂ ਕੀਤਾ ਹੈਗਾ, ਹਨਾ।
ਪਰ ਬਣਾ ਦੇ ਨਾਲ ਹੀ ਦੇਖਿਆ।
ਤੇ ਸਾਗ ਬਣਾਉਂਦੇ ਹੋਏ ਬਿਲਕੁਲ ਵੀ ਨਹੀਂ ਆਪਾਂ ਨੇ ਸ਼ੂਟ ਨਹੀਂ ਕੀਤਾ। ਉਹਦਾ ਰੀਜਨ ਇਹ ਹੋਇਆ ਕਿਉਂਕਿ ਮੈਂ ਤੇ ਜੁਝਾਰ ਸਾਗ ਮੈਂ ਧਰਤਾ ਤੀ 9 ਵਜੇ, ਫਿਰ ਉਸ ਤੋਂ ਬਾਅਦ ਅਸੀਂ 10 ਵਜੇ ਰੋਟੀ ਰਾਟੀ ਬਣਾ ਕੇ ਖਾਣ ਲੱਗੇ।
ਕਿਹੜੀ ਫਿਲਮ ਦੇਖੀ?
ਚਾਰ ਸਾਹਿਬਜ਼ਾਦੇ, ਚਾਰ ਸਾਹਿਬ ਉਹ ਮਿਕਸ ਸੀ, ਬੰਦਾ ਸਿੰਘ ਬਹਾਦਰ ਤੇ ਉਹਦੇ ਵਿੱਚ ਵਿੱਚ ਪਾਰਟ ਸੀਗੇ ਚਾਰ ਸਾਹਿਬਜ਼ਾਦਿਆਂ ਦੇ ਫਿਲਮ ਵਾਲੇ ਵਿੱਚ ਵਿੱਚ, ਪਤਾ ਨਹੀਂ ਉਹਦਾ ਮੈਨੂੰ ਵੀ ਨਹੀਂ ਪਤਾ ਲੱਗਿਆ।
ਨਹੀਂ ਨਹੀਂ, ਬੰਦਾ ਸਿੰਘ ਬਹਾਦਰ।
ਸਾਡੇ ਕੋਲ ਮਤਲਬ ਸਾਹਮਣੇ ਆਈ ਫੋਨ ਤੇ ਅਸੀਂ ਕਲਿੱਕ ਕੀਤਾ, ਅਸੀਂ ਦੇਖਣ ਲੱਗ ਗਏ। ਮੈਂ ਰੋਟੀ ਖਾਂਦੀ ਸੀ, ਮੈਂ ਜਹਾਨ ਕਿਹਾ ਅੱਜ ਆਪਾਂ ਦੇਖਦੇ ਹਾਂ। ਤੇ ਫੇਰ ਮੈਂ ਬਸ ਮੇਰਾ ਸਾਗ ਜਿਹੜਾ ਸੀਗਾ ਅੱਗ ਵਧੀਆ ਬਾਲੀ
ਬਹੁਤ ਵਧੀਆ ਕਾਫੀ।
ਡੋਲ ਨਾ ਦਈ। ਦੇਖ ਲਓ ਜਿਹਦਾ ਜਿਹਦਾ ਕਰਮਾਂ 'ਚ ਲਿਖਿਆ ਹੋਇਆ।
ਤੇ ਜਾਣੀ ਕਿ ਬਸ ਮੈਂ ਸਾਗ ਬਣਾ ਲਿਆ ਤੇ ਮੈਂ ਵੀਡੀਓ ਨਹੀਂ ਸ਼ੂਟ ਕਰੀ ਹੈਗੀ।
ਸਾਡੀ ਮੰਮੀ ਥੱਕੀ ਦੀ ਨਹੀਂ।
ਥੱਕੀ ਵੀ ਨਹੀਂ, ਹਾਂ ਸੱਚੀ ਗੱਲ, ਮੈਂ ਬਿਲਕੁਲ ਨਹੀਂ ਥੱਕੀ ਸਾਗ ਬਣਾ ਕੇ, ਕਿਉਂਕਿ ਮੈਂ ਹੋਰ ਕੋਈ ਕੰਮ ਹੀ ਨਹੀਂ ਕੀਤਾ। ਰੋਟੀ ਬਣਾਈ, ਭਾਂਡੇ ਮਾਂਜੇ, ਸਾਗ ਬਣਾਇਆ, ਬਸ ਆਪਾਂ ਫ੍ਰੀ। ਸਵੇਰੇ ਰੋਟੀ ਬਣਾਈ, ਦੁਪਹਿਰੇ ਬਸ ਕੋਈ ਖਾਂਦਾ ਹੀ ਨਹੀਂ ਹੈਗਾ। ਦੁਪਹਿਰੇ ਤਾਂ ਖਾਂਦੇ ਆ 10-11 ਵਜੇ।
ਸੱਤ ਦੇ ਸੱਤ ਨੇ।
ਆਹੋ, ਵਿੱਚ ਮੂੰਗਫਲੀ ਹੋ ਗਈ, ਸੰਤਰੇ ਹੋ ਗਏ, ਪੰਜੀਰੀ ਹੋ ਗਈ।
ਮੂੰਗਫਲੀ, ਸਾਗ, ਉਹ ਸਾਗ ਕਿੱਥੇ ਆ ਗਿਆ?
ਚਲੋ ਚੱਕੋ ਚੱਕ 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 ਚੱਕ।
ਮੈਂ ਨਹੀਂ ਚੱਕ ਸਕਦਾ, ਬਹੁਤ ਤੱਤੀ ਆ।
ਤੇ ਹੁਣ ਟਾਈਮ ਕਿੰਨਾ ਹੋ ਗਿਆ? 4 ਵੱਜ ਗਏ,
ਦੇਖਿਆ।
4 ਵੱਜ ਗਏ ਪੂਰੇ।
4 ਵੱਜ ਗਏ। ਤੇ ਆ ਹੁੱਡੀਆਂ ਹਾਡੀਆਂ ਤਾਂ ਵਿਹਲੇ ਬੰਦਿਆਂ ਦੇ ਕੰਮ ਨੇ। ਹੈਗਾ ਤਾਂ ਮੈਂ ਵੀ ਵਿਹਲਾ, ਹੈਗਾ ਤਾਂ ਮੈਂ ਵੀ ਵਿਹਲਾ। ਇਹ ਨਾ ਆਏ ਫਿਰ ਬਾਹਾਂ ਜੀਆਂ ਆਦਤ ਆਏ ਆਏ ਬਸ ਐ ਜਿਵੇਂ ਵੀ ਕਹਾਣੀ ਮੱਧਣੀ ਆ।
ਹਾਏ ਹਾਏ ਕਰੀ ਜਾ। ਉਹ ਠੱਟ ਆ।
ਭਾਂਡੇ ਧੋਣੇ ਜਦ ਵੀ ਭਾਂਡੇ ਧੋਣ ਨੂੰ ਇੱਕ ਵਾਰ ਤਾਂ ਲੱਗਦਾ ਡਰ, ਜਿਵੇਂ ਲੱਗਦਾ ਸੱਪ ਤੋਂ ਡਰ, ਉਵੇਂ ਲੱਗਦਾ ਭਾਂਡਿਆਂ ਤੋਂ ਡਰ। ਫੇਰ ਮੈਂ ਭਰ ਲਿਆਉਂਦੀ ਹਾਂ ਬਾਲਟੀ ਬਾਹਰੋਂ ਪਾਣੀ ਦੀ ਗਰਮ ਦੀ, ਤੇ ਫੇਰ ਆਪਾਂ ਹੌਲੀ ਹੌਲੀ ਕਰਕੇ ਵੀ ਮਤਲਬ ਸਟਾਰਟ ਕਰਦੇ ਆ ਧੋਣੇ।
ਅੱਛਾ ਅੱਛਾ।
ਫਿਰ ਮੈਂ ਧੋ ਦਿੰਦੀ ਆ, ਜਾਣੀ ਕਿ ਵੀ ਮੈਂ ਨਹੀਂ ਹੁਣ ਢੇਰ ਨਹੀਂ ਭਾਂਡਿਆਂ ਦਾ ਕਰਦੀ, ਥੋੜ੍ਹੇ ਥੋੜ੍ਹੇ ਧੋ ਲੈਂਦੀ।
ਆਏ ਆਏ ਪਾਣੀ ਪਾ ਦਿਓ ਆਏ।
ਨਹੀਂ ਧੋਣੇ ਤਾਂ ਠੰਡੇ ਨਾਲ ਪੈਂਦੇ ਆ, ਮਾਂਜਣੇ ਵੀ ਮਤਲਬ ਜਿਹੜੀ ਜੂਠ ਜੀ ਆ ਉਹ ਕੀ ਹੁੰਦੀ ਆ, ਉਹ ਕਹਿੰਦੇ ਆਈ ਜੀ, ਉਹ ਆਪਾਂ ਗਰਮ ਪਾਣੀ ਨਾਲ ਲਾ ਲੈਂਦੇ ਆ, ਤੇ ਫੇਰ ਗਰਮ ਪਾਣੀ ਦੇ ਵਿੱਚ ਉਹ ਲਿਕੜ ਜਿਹਾ ਲਿਆਂਦਾ ਹੋਇਆ ਉਹ ਪਾ ਕੇ ਉਹਦੇ ਨਾਲ ਮਾਂਜ ਲਈਦੇ ਆ। ਲਾ ਭਾਈ ਪੰਜੀਰੀ ਸਮਾਪਤ ਆ, ਕੱਲ੍ਹ ਦੀ ਉਹ ਰਹਿ ਗਈ। ਚਲ ਕੋਈ ਗੱਲ ਨਹੀਂ, ਹੁਣ ਦੇਖਾਂਗੇ ਫੇਰ ਬਣਾਵਾਂਗੇ। ਹੁਣ ਤੂੰ
ਵਜੀਰੀ ਨਹੀਂ, ਪਿੰਨੀਆਂ।
ਪਿੰਨੀਆਂ ਬਣਾ ਦੂੰਗੀ। ਨਿੱਘੀ ਬਹੁਤ ਆ ਇਹ, ਇਹਦੇ ਵਿੱਚ ਆਲ ਲੱਗਾ।
ਕਦੋਂ ਦੀ ਲੱਗੀ, ਕਦੋਂ ਦੀ ਲਿੱਤੀ ਹੋਈ ਹੈ? ਹਾਏ ਮੰਮੀ ਦੀ ਦੀ
ਆਪਾਂ ਨਹੀਂ ਖਰੀਦਦੇ ਹੁੰਦੇ, ਬਾਹਰੋਂ ਬੂਰੋਂ ਆ ਜਾਂਦੀਆਂ ਨੇ ਆਪਾਂ ਨੂੰ ਤਾਂ।
ਰਿੱਛ ਦੀ ਉੱਨ ਲੱਗੀ ਹੋਈ ਹੈ ਰਿੱਛ ਦੀ,
ਰਿੱਛਾ ਸੱਚੀ ਰਿੱਛੇ ਦੀ ਰਿੱਛ ਵਾਲੀ ਉਹ ਲੱਗੀ ਹੋਈ ਐ ਇਹਦੇ ਚ ਤਾਂ
ਤਾਂ ਹੀ ਗਰਮੈਸ਼ ਆ।
ਬਹੁਤ ਗਰਮਾਇਸ਼ ਆ।
ਮੈਨੂੰ ਲੱਗਦਾ ਇਹ ਕੈਨੇਡਾ ਤੋਂ ਆਈ ਹੋਈ ਆ। ਕਦੇ ਕਹਿੰਦੀ ਆ ਉਹ।
ਕੈਨੇਡਾ ਤੋਂ ਹੋਵੇ, ਅਮਰੀਕਾ ਤੋਂ ਹੋਵੇ।
German, made in German.
ਚੱਲ ਮੰਨਦੀ ਆ।
ਚੱਕ ਲਾ। ਲਓ ਜੀ ਚਾਹ ਪੀਏ ਤੇ ਨਾਲ ਪੰਜੀਰੀ ਖਾਈਏ। ਤੇ ਹੁਣ ਬੈਠਦੇ ਆ ਇੱਥੇ। ਮੈਂ ਬਹੁਤ ਸਾਰਾ ਕੰਮ ਕੀਤਾ ਤੇ ਇਹਨਾਂ ਦੋਨਾਂ ਬੰਦਿਆਂ ਨੇ ਥੋੜਾ ਕੰਮ ਕੀਤਾ, ਇਹ ਸੁੱਤੇ ਰਹੇ ਨੇ ਰਜਾਈਆਂ ਦੇ ਵਿੱਚ। ਤੁਹਾਨੂੰ ਪ੍ਰੂਫ ਵੀ ਦਿਖਾ ਦਿੰਨੀ ਆ, ਪ੍ਰੂਫ ਦਿਖਾ ਦਿੰਨੀ ਆ, ਪ੍ਰੂਫ ਦਿਖਾ ਦਿੰਨੀ।
ਮੈਂ ਕੁਛ ਨਹੀਂ ਕੀਤਾ, ਮੈਂ ਨਹੀਂ ਸੁੱਤਾ, ਮੈਂ ਨਹੀਂ ਸੁੱਤਾ।
ਸੁੱਤੇ ਚਾਹੇ ਨਹੀਂ ਸੁੱਤੇ,
ਮੈਂ ਲੜਾਈ ਵਿੱਚ ਪਿਆ ਦੀ ਆ ਇੱਕ ਮਿੰਟ ਦੀ।
ਦੇਖੋ
ਇਹ ਡੈਡੀ ਆ ਕੇ ਨਾ ਆਏਗਾ ਜੀ ਕੁਛ ਕੁਛ।
ਰਜਾਈਆਂ ਵੀ ਨਹੀਂ ਚੱਕੀਆਂ। ਮੈਂ ਸਾਰਾ ਝਾੜੂ ਪੋਚਾ ਕਰਿਆ, ਕੱਪੜੇ ਧੋਏ, ਭਾਂਡੇ ਮਾਂਜੇ।
ਇਹ ਡੈਡੀ ਆ ਕੇ ਨਾ ਕੁਛ ਕੁਛ ਕਰਦਾ।
ਜਾਣੀ ਕਿ ਇਹ 1 ਵਜੇ ਉੱਠੇ ਨੇ, ਹਨਾ? ਹਾਂ, 1 ਵਜੇ ਉੱਠੇ ਨੇ, ਸੌਂ ਗਏ ਸੀਗੇ।
ਇਹ ਦੇਖੋ, ਇਹ ਦੇਖੋ, ਡੈਡੀ ਨੇ ਜਾਣਾ।
ਰੋਟੀ ਖਾ ਕਰਨਾ ਵੀ ਕੀ ਸੀ, ਮੋਟਰ ਵਾਲੀ ਲਾਈਟ ਨਹੀਂ ਸੀ ਆਈ।
ਯਾਰ ਬਹਿ ਜਾ।
ਹਰਾ ਸਿੰਜਿਆ ਹੋਇਆ ਸੀ। ਮੇਨ ਗੱਲ ਦੱਸ ਨਾ।
ਹਾਂ, ਹਰਾ। ਮੇਨ ਗੱਲ ਵੀ ਪੱਠਿਆਂ ਨੂੰ ਪਾਣੀ ਲੱਗਿਆ ਹੋਇਆ ਸੀ ਤੇ ਹੋਰ ਕੀ,
ਮੋਟਰ ਨਹੀਂ ਲਾਈਟ ਆਈ।
ਮੋਟਰ ਨਾਲ ਲਾਈਟ ਆਈ ਨਹੀਂ ਜਿਹੜਾ ਇਹ ਮੋਟਰ ਚਲਾ ਦਿੰਦੇ, ਹੁਣ ਆਈ ਹੈ ਲਾਈਟ।
ਕੋਈ ਕੰਮ ਨਹੀਂ ਡੈਡੀ, ਚਲਾ ਦੇ।
ਕੋਈ ਫਾਲਟ ਪਿਆ ਹੋਇਆ ਸੀਗਾ, ਹੁਣ ਆਈ ਹੈ ਲਾਈਟ।
ਡੈਡੀ, ਤੂੰ ਚਲਾ ਦੇ। ਡੈਡੀ ਹੁਣ
ਵਿੱਚ ਮੂੰਗਫਲੀ, ਪੰਜੀਰੀ ਸਭ ਕੁਝ ਚੱਲੀ ਜਾਂਦਾ। ਪੌੜੀਆਂ 'ਚ ਬੈਠ ਕੇ ਇਹਨਾਂ ਦੀ ਮੋਟਰ ਚੱਲਦੀ ਹੈ, ਲਿਬੜੇ ਫਿਰਦੇ ਆ। ਫੜ ਚੱਕ, ਟੇਸਟ ਤਾਂ ਦਿਖਾ ਦੇ।
ਝੂਠੀ ਕਰਤੀ।
ਹੁਣ
ਨਾ ਨਹੀਂ, ਜਮਾ ਨਹੀਂ ਝੂਠੀ ਕਰੀ। ਨਾ ਨਾ, ਤੈਂ ਦੇਖੀ
ਮੁਰਗਾ ਜਿਹਾ ਹਟ ਗਈ ਉਹ
ਹਾਂ, ਦੇਖੀ ਆ, ਭਲਾਈ ਆ।
ਮੈਂ ਦੇਖੀ ਜੇ ਭਰ ਗਈ।
ਬੰਦਿਆਂ ਵਾਂਗੂ ਪੀ ਲੈ ਮਲਾਈ। ਤੈਨੂੰ ਖਾਂਦੀ ਨੀ ਗੀ ਮਲਾਈ, ਦੁੱਧ ਤੇ ਹੀ ਆਉਂਦੀ ਹੁੰਦੀ ਆ, ਪਾਣੀ ਤੇ ਨਹੀਂ ਆਉਂਦੀ ਹੁੰਦੀ।
ਪਾਣੀ ਦੇ ਦੀ ਯਾਦ ਆ ਦੀ ਤੁੱਤ ਜੋ ਦੱਸਦੀ।
ਜਿੱਦਣ ਚੋਣੀਆਂ ਪਈਆਂ ਉਦਣ ਪਤਾ ਆਹ ਕੱਪੜਾ ਕਾਹਦਾ ਖਰਾਬ ਕਰਦਾ।
ਬਾਕੀ ਸਾਰੀਆਂ ਗੱਲਾਂ ਤੋਂ ਠੀਕ ਨੇ ਹਨਾ, ਟੋਪੀ ਨਹੀਂ ਠੀਕ।
ਟੋਪੀ ਠੀਕ ਆ, ਸਿਰ ਆ ਨਹੀਂ ਨਿੱਘਾ ਹੋ ਗਿਆ ਵੀ ਸਿਰ।
ਕਿਆ ਬਲਿਆ ਦੀ ਆ?
ਤੈਨੂੰ ਠੰਡ ਤਾਂ ਲੱਗਦੀ ਤੇਰੀ ਆ ਹੁੱਡੀ ਓਨੀ ਮੋਟੀ ਜਿਹੀ ਨਹੀਂ।
ਬਹੁਤ ਤੱਤਾ ਬਾਈ, ਥੱਲੇ ਦੇ ਦੀ ਬਹੁਤ ਕੱਪੜੇ ਪਾਏ।
ਜਮਾ ਨਹੀਂ ਗੋਸਾ ਜਿਹਾ ਵੀ ਪੀਂਦਾ।
ਆਪਣੇ ਕਿਹੜਾ ਬਰਫ਼ ਗਿਰਦੀ ਆ ਉੱਥੇ, ਬਰਫ਼ਾਂ ਚ ਪਾਉਂਦੇ।
ਜ਼ਹਿਰ ਵਾਲੀ ਹੁੱਡੀ ਤਾਂ ਖਾਸੇ ਸਾਲ ਪੁਰਾਣੀ ਆ। ਪਹਿਲਾਂ ਜ਼ਹਿਰ ਦੇ ਵੀਰੇ ਨੇ ਵੀ ਪਾਈ ਆ, ਹੁਣ ਜ਼ਹਿਰ ਨੂੰ ਤਾਂ ਉਹੀ ਕੱਪੜੇ ਆਈ ਜਾਂਦੇ ਨੇ। ਰਪੀਟ ਉਹ ਹਟ ਜਾ ਯਾਰ, ਮੈਂ ਤਾਂ ਹੀ ਨਹੀਂ ਪਾਉਂਦੀ ਹੈਗੀ, ਕੁੱਟ ਖਾਣੀ ਨੇ।
ਉਹਨਾਂ ਕਰਦਾ ਨੀ ਨਾਲ ਚੜ੍ਹਦੇ।
ਹੋਰ ਗੱਲ ਤਾਂ ਸਹੀ ਆ,
2 ਕਿੱਲੋ ਦਾ ਟੋਪਾ।
2 ਕਿੱਲੋ ਦਾ,
ਭਾਰੀ ਲੱਗਦੀ ਆ ਸਿਰ ਨੂੰ।
2 ਕਿੱਲੋ ਦਾ ਟੋਪਾ।
ਪਹਿਲਾਂ ਮੈਂ 4 ਦਿਨ ਟੋਪੀ ਲਾ ਕੇ ਰੱਖੀ, 4 ਦਿਨ ਜਾਣੀ ਕਿ ਸਿਰ ਵਾਹ ਕੇ ਟੋਪੀ ਲਾ ਲਈ, ਮੁੜ ਕੇ 3 ਦਿਨ ਸਿਰ ਨਹੀਂ ਵਾਹਿਆ।
ਜੇ ਭਾਰਾ ਟੋਪਾ ਤਾਂ ਹੀ ਆ ਨਿੱਘਾ ਕਰਤਾ।
3 ਦਿਨ ਮੈਂ ਸਿਰ ਹੀ ਨਹੀਂ ਵਾਹਿਆ ਹੈਗਾ, ਉੱਤੇ ਜਿਹੀ ਕੰਘੀ ਮਾਰਨੀ ਆਰਾਮ ਨਾਲ ਟੋਪੀ। ਕੱਲ ਮੈਂ ਪਰਸ ਕੱਲ ਸਿਰ ਵਾਹਿਆ ਸੀ,
ਟੋਪੀ ਨਾ ਵਧੀਆ ਦੇਖਣੇ ਲੱਗਦੀ ਹੈ।
ਮੇਰੇ ਸਿਰ ਤੋਂ ਸਿਰ ਦੇ ਵਿੱਚ ਦੀ ਕੰਘਾ ਵੀ ਨਾ ਨਿਕਲੇ।
ਹੁਣ ਫੜ।
ਵਾਹਿਆ ਤਾਂ ਅੱਜ ਵੀ ਨਹੀਂ, ਉੱਤੇ ਜਿਹੀ ਵਾਹ ਲਿਆ, ਟਾਈਮ ਹੀ ਨਹੀਂ ਸੀਗਾ, ਸਿਰ ਵਾਹੁਣ ਦਾ ਵੀ ਟਾਈਮ ਨਹੀਂ ਹੈਗਾ।
ਪਾ ਦੀ ਨਹੀਂ ਸੱਟ ਵੀ।
ਹੁਣ 4:15 ਹੋ ਗਈ। ਆ ਸਾਗ ਤੜਕਣਾ
ਦੀ ਵੇਲ ਨਹੀਂ ਜੱਟ ਨੂੰ।
ਤੇ ਕੱਪੜਿਆਂ ਤਹਿ ਲਾਉਣੀ, ਇਹਦੇ ਯੂਨੀਫਾਰਮ ਵਗੈਰਾ ਸੁੱਕ ਗਈਆਂ, ਉਹਨਾਂ ਤਹਿ ਲਾ ਕੇ ਰੱਖਦੀ ਹਾਂ। ਅੱਜ ਧੁੱਪ ਬਿਲਕੁਲ ਨਹੀਂ ਨਿਕਲੀ ਗੀ, ਥੋੜਾ ਜਿਹਾ ਸੂਰਜ ਨਿਕਲਿਆ ਸੀ, ਉਹ ਦੇਖ ਲਓ, ਪਤਾ ਨਹੀਂ ਕਿੱਥੇ ਆ, ਮੈਨੂੰ ਕੈਮਰੇ 'ਚ ਦਿਖਦਾ ਨਹੀਂ, ਬੈਕ ਕੈਮਰੇ ਨਾਲ ਦਿਖਾਉਣੀ। ਰਹਿ ਗਿਆ, ਫੇਰ ਰਹਿ ਗਿਆ, ਹਾਏ ਓਏ ਰੱਬਾ, ਵੀ ਦਈ ਜਾਓ ਹੁਣ। ਲਓ ਇੰਨਾ ਕੁ ਸੂਰਜ ਨਿਕਲਿਆ, ਇਹ ਵੀ 1 ਵਜੇ ਮੱਧਮ ਜਿਹਾ ਨਿਕਲਿਆ ਸੀ, ਧੁੱਪ ਤਾਂ ਫੇਰ ਵੀ ਨਹੀਂ ਆਈਗੀ। ਕੱਲ੍ਹ ਵਧੀਆ ਨਿਕਲਿਆ ਹੀ ਸੀ ਧੁੱਪ ਹਨਾ, ਕੱਲ੍ਹ ਤਾਂ 12 ਕੁ ਵਜੇ ਨੂੰ ਆ ਗਈ ਸੀ। ਤੇ ਕੱਪੜੇ ਧੋਤੇ ਆ ਤੇ ਬਾਕੀ ਤੁਹਾਨੂੰ ਪਤਾ ਸਾਰੇ ਕੱਪੜੇ ਆਪਣੇ ਉੱਪਰ ਆ। ਤੇ ਆ ਹੁਣ ਨਿਕਲਿਆ ਕਮਾਂਡੋ ਰਜਾਈਆਂ ਚੋਂ ਹੀ, ਇਹ ਤੁਰ ਜਾ, ਉਹ ਸਿਰ ਬਹਾ ਲਾ ਓਏ।
ਹਾਏ ਹਾਏ, ਆਪ ਪਾਇਆ, ਆਪ ਪਾਇਆ।
ਹੈਂ ਭਾਈ ਆ ਬਾਇਆ ਉਹ ਮੈਂ ਬਾਇਆ ਤੇ ਉੱਪਰ ਉੱਪਰ ਦੀ ਬਾਇਆ ਸੀ, ਖੋਲ ਕੇ ਨਹੀਂ ਬਾਇਆਗਾ, ਉੱਪਰ ਉੱਪਰ ਦੀ ਬਾਇਆ।
ਆਪ ਆਇਆ, ਆਪ ਆਇਆ, ਆਪ ਆਇਆ,
ਆਹ ਦੇ ਲੈ ਲੈ।
ਆਪ ਆਇਆ, ਆਪ ਆਇਆ।
ਆਹੋ ਭਾਈ, ਬਾਹਰ ਠੰਡ ਲੱਗਦੀ ਆ, ਕਿਹੜਾ ਖੋਲੂਗਾ ਕਿਹੜਾ ਪਾਹੂਗਾ। ਤੇ ਮੈਂ ਤਾਂ ਮਿੱਠੀ ਨੂੰ ਮਿਲਣ ਆਈ ਸੀਗੀ, ਪਰੀ ਹਾਕਾ ਮਾਰੀ ਜਾਂਦੀ ਸੀ ਤੇ ਮੈਂ ਕਰਨਾ ਯਾਰ ਮੇਰੇ ਸਿਰ ਨੂੰ ਨਾ ਹੱਥ ਲਾ ਭਾਈ, ਮੇਰਾ ਸਿਰ ਦੁਖਣ ਲੱਗ ਜੋ, ਅੱਜ ਸਵੇਰ ਦਾ ਵੀ ਦੁਖਦਾ ਸੀ
ਹਾਂ।
ਮੰਮੀ, ਉਹ ਟੋਪੀ ਦੇ, ਉਹ ਮੰਮੀ ਇਹ ਟੋਪੀ ਪਾ ਤੇ ਚੱਪਲੀ ਆ।
ਤੇ ਮੈਂ ਸਵੇਰ ਦਾ ਤਾਈਓ ਕੈਮਰਾ ਨਹੀਂ ਔਨ ਕਰਿਆ, ਮੇਰਾ ਸਿਰ ਦੁਖਦਾ ਸੀਗਾ ਤਾਈਓ ਮੈਂ ਕਿਉਂ ਮੈਂ ਅੰਦਰ ਮੇਰੀ ਮਿੱਠੀ ਖੜੀ ਆ, ਮੈਂ ਜਾਊਂਗੀ।
ਅੱਤੇ ਨਾ ਬੜੀ, ਅੱਤੇ ਨਾ ਬੜੀ, ਅੱਤੇ ਨਾ ਬੜੀ ਤੇਰੇ ਬੂਟ। ਮੰਮੀ ਦੇ ਬੂਟ ਹੀ
ਆ ਵਿਚਾਰੀ ਮਿੱਠੀ ਉਹਨਾਂ ਨੂੰ ਹਨਾ ਲਾ ਅੰਦਰ ਬੰਦ ਕੱਲ ਦੇ ਨਹੀਂ ਚੱਕੇ ਹਨਾ ਇਹ।
ਕਿੰਨੇ ਵਧੀਆ ਨੇ।
ਆਹ ਦਿਨਾਂ ਦੇ ਵਿੱਚ ਤਾਂ ਬਾਹਲਾ ਪਸ਼ੂਆਂ ਦਾ ਬਾਹਲਾ ਔਖਾ ਹੁੰਦਾ।
ਮੈਂ ਇਹਨਾਂ ਪਾ
ਹਾਂ ਪਰੀ ਮਿੱਠੀ ਬੂਟ ਪਾ ਕੇ ਆਉਣੀ ਆ।
ਮੰਮੀ
ਪਹਿਲਾਂ ਅਸੀਂ ਤਿੰਨੇ ਜਾਣੇ ਗੰਨਾ ਚੁੱਪਣ ਲੱਗ ਗਏ ਹਨਾ।
ਇਹ ਦੇਖ
ਹਾਏ ਹਾਏ ਆਹ ਚੀਜ਼ਾਂ ਦੁਖਣ ਲਾ ਲੀਆਂ, ਵਾਹਿਗੁਰੂ ਵਾਹਿਗੁਰੂ। ਨਾਲੇ ਤਾਂ ਮੈਂ ਆਪ ਖਾ, ਓਏ ਮਾਰਦਾ ਖਾਸ ਨੂੰ, ਨਾਲੇ ਮੈਂ ਆਪ ਖਾਂਦੀ ਸੀ ਤੇ ਨਾਲੇ ਜਹਾਰ ਨੂੰ ਛਿੱਲ ਕੇ ਦਿੰਦੀ ਸੀ। ਦੋ ਗੰਨੇ ਮੰਗਾਏ ਸੀਗੇ,
ਦੋ ਕਰਨੀ
ਛੋਟੂ ਦੇ ਕੇ ਗਿਆ ਸੀ, ਦੋ ਮੰਗਾਏ ਸੀ ਉਹਨੂੰ ਪਰਸੋਂ ਚੌਥੇ ਮੈਂ ਕਿਹਾ ਸੀ, ਕਈ ਦਿਨ ਦਾ ਕਿਹਾ ਸੀ ਰਤਨ ਨੂੰ, ਰਤਨ ਤਾਂ ਭੁੱਲ ਗਿਆ ਹੋਣਾ, ਉਹ ਤਾਂ ਦਿਮਾਗ ਰਹਿੰਦੇ ਯਾਰ ਹੁਣ ਬਸ ਕਰ, ਜਬਾੜਾ ਦੁਖਣ ਲੱਗ ਜੂ।
ਮੰਮੀ।
ਬਾਲੇ ਕਾੜੇ ਕਾੜੇ ਆ,
ਚੱਲ ਆ ਚੱਕ ਕੇ ਅੰਦਰ।
ਵਧੀਆ ਕਰਨਾ ਮੰਮੀ, ਇੱਥੇ ਤੇ ਕਰਨੇ ਨੂੰ
ਕੱਲ ਨੂੰ ਖਾ ਲਾਂਗੇ ਫਿਰ। ਹੈਂ
ਚੱਲ ਕੇ ਲਿਆ ਚੱਕ ਕੇ ਮਿੱਠੀ ਨੂੰ ਪਾ ਦੀ।
ਕਿੱਥੋਂ
ਸੰਤਰੇ।
ਕਿੱਥੇ ਰੱਖੇ ਸੰਤਰੇ ਛਿਲਕਾ? ਮਿੱਠੀ ਦੇ ਮਿੱਠੀ ਖਾ ਲੈਂਦੀ ਆ, ਮਿੱਠੀ ਖਾਂਦੀ ਕਿ ਪਰੀ?
ਹੁਣ ਪਾ ਦਿੰਦੇ।
ਮੈਂ ਤਾਂ ਇਹਨਾਂ ਨੂੰ ਮਿਲਣ ਆਈ ਸੀ, ਫਿਰ ਮੈਂ ਉਹ ਕਰਨਾ ਕੱਪੜਿਆਂ ਦਾ ਦੋਹਾਂ ਲਾਉਣੀਆਂ ਨੇ। ਮਿੱਠੀ ਓਏ ਇੱਧਰ ਦੇਖ, ਇੱਧਰ ਇਹ ਬੋਲੀ,
ਹੁਣ ਪਾਣੀ ਦੇ ਸਵੇਰੇ ਪੀਂਦੀ ਨੀ।
ਹੁਣ ਇਹਨੇ ਪਾਣੀ ਪੀਣਾ। ਬੋਲੀ ਬੋਲੀ ਆ ਇਹ ਬੋਲੀ। ਹਾਏ ਵੇ ਰੱਬਾ ਠੰਡਾ ਭਾਈ।
ਡੈਡੀ ਇੱਥੇ ਬੱਚੇ ਨੇ ਪੀਣੇ
ਮੈਂ ਸਵੇਰ ਦੀ ਪਾਣੀ ਵਿੱਚ ਫਿਰੀ ਜਾਂਦੀ ਹਾਂ, ਪਾਣੀ ਵਿੱਚ ਮੇਰੇ ਪੈਰਾਂ ਨੂੰ ਠੰਡ ਲੱਗੀ ਜਾਂਦੀ ਆ। ਪੈਰਾਂ ਦਾ ਕੀ ਕਰਾਂ, ਹੀਟਰ ਇਹ ਨਹੀਂ ਠੀਕ ਕਰਾ ਕੇ ਦਿੰਦੇ ਹੈਗੇ, ਬੰਦਾ ਸੇਕ ਕੇ ਲਵੇ ਕੱਪੜੇ ਕੁੱਪੜੇ ਧੋ ਕੇ। ਹੀਟਰ ਤਾਂ ਠੀਕ ਕਰਾ ਦੋ। ਹੈਂ
ਮੈਂ ਲੈ ਦਿੱਤੀ ਆ ਪੂਰਾ ਵਧੀਆ 1 ਲੱਖ ਦੇ।
ਕੱਲ ਨੂੰ ਕਰਾ ਦਾਂ।
ਕਰਵਾ ਦੋ ਤੁਹਾਨੂੰ ਕਿ ਉਹਨਾਂ ਦੇ ਤਾਂ ਘਰੇ ਫੜਾਇਓ, ਫਿਰ ਉਹ ਆਪਦੀ ਦੁਕਾਨ ਤੇ ਲੈ ਜਾਣਗੇ।
ਹੱਲ
ਲੁਸ਼ ਨੂੰ ਲਿਆ ਫੜਾ ਉਰੇ,
ਪੀ ਲੈ ਜੱਗੀ।
ਪਰੀ ਖਾ ਲੈਂਦੀ ਆ
ਓਕੇ, ਖਾ ਲੈਣਗੇ।
ਕਿਉਂ ਜਮਾ ਮੇਰੇ ਉੱਤੇ ਗਈ ਆ?
ਤੇ ਪਰੀ ਹਜ਼ਾਰ ਉੱਤੇ ਗਈ ਆ। ਮਿੱਠੀ ਨੂੰ ਮੇਰੀ ਗੁੜਤੀ ਆ, ਮੈਂ ਗੁੜਤੀ ਦਿੱਤੀ ਸੀਗੀ ਮਿੱਠੀ ਨੂੰ।
ਮੈਂ ਦਿੱਤੀ ਆ ਕੁੜਤੀ।
ਪਰੀ ਨੂੰ ਕਿਹਦੀ ਆ?
ਮੈਂ ਨਹੀਂ।
ਤੇਰੀ? ਆਹੋ ਇਹਨੇ ਗੁੜ ਖਿਲਾਇਆ ਸੀਗਾ, ਕਦੇ ਖੋਲਿਆ ਬੰਨਿਆ ਵੀ ਕਰ।
ਖਾ ਲੈ, ਖਾ ਲੈ।
ਮਿੱਠੀ ਜੇ ਪੰਡ ਡੋਲੇ ਪੈਣਗੀਆਂ। ਸਿੱਧਰੀ ਸਿੱਧਰੀ ਕਮਲੀ ਕੁੜੀ
ਮਿੱਟੀ ਨੂੰ ਮੰਮੀ ਨੇ ਕੁੜਤੀ ਦਿੱਤੀ ਸੀ ਹੈਨਾ, ਅੱਜ ਜਮਾ ਮੰਮੀ ਉੱਤੇ ਗਈ ਆ।
ਮਿੱਠੀਏ। ਹਾਂ ਪਰੀ, ਹਾਂ ਕਹਿੰਦੀ ਚੱਕ ਕੇ ਰੱਖ ਤਾਂ ਘੂਰਦੀ ਘੂਰਦੀ ਆ, ਦੇਖ ਘੂਰਦੀ ਆ ਇਹਨਾਂ ਨੂੰ।
ਮੰਮੀ, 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 ਮਿੱਟੀ ਨੂੰ ਤਾਂ ਇੱਕ ਕੁੜਤੀ ਦਿੱਤੀ
ਹਾਂ
ਉੱਥੇ ਰੱਖ ਕੇ।
ਆ ਨਾ ਕੁੜਤੀ ਹੈਨਾ ਜਮਾ ਜਮਾ।
ਮਿੱਠੇ, ਮਿੱਠੀ ਤੇ ਰੁੱਸ ਗਈ ਭਾਈ, ਉਹਨੂੰ ਪਾਣੀ ਧਰਿਆ ਉਹਨੇ ਡੋਲ ਦੇਣਾ, ਇਹਨੇ ਬਹੁਤ ਖਰਾਬ ਆਏ, ਸਾਰਾ ਗਿੱਲਾ ਕਰ ਦਿੰਦੀ ਆ।
ਐਡੀ ਭਰੀ ਬਾਲਟੀ ਤਾਂ ਤੈਨੂੰ ਹੀ ਰੱਖੂ।
ਹਾਂ, ਡੋਲਣਾ ਹੋ ਹੋ।
ਮੰਮੀ, ਮਿੱਟੀ ਨੂੰ ਤੋਂ ਇੱਕ ਵਾਰ ਦਿੱਤੀ ਸੀ ਨਾ, ਹਨਾ?
ਹਾਂ। ਹਾਂ,
ਚਮਾ ਉੱਤੇ ਉੱਤੇ ਗਈ ਆ, ਤਾਂ ਹੀ ਸਿੱਧੀ ਦਾ ਮੰਮੀ।
ਹੋਰ ਮੇਰੇ ਉੱਤੇ ਗਈ ਆ। ਮੈਂ ਵੀ ਸਿੱਧਰੀ ਆ, ਸਿੱਧਰੇ ਹੀ ਆ ਭਾਈ।
ਤੀ ਆ।
ਹਾਂ, ਕੀ ਹੋ ਗਿਆ ਤੈਨੂੰ?
ਤੀ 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 ਤੀ। ਮੰਮੀ, ਕਾਂ ਨੂੰ ਜੋੜਾ।
ਪੜਿਆ ਕਰਾ ਸਾਰਾ ਕੁਝ ਕੀ ਲਿਖਿਆ ਹੋਇਆ। ਅਸੀਂ ਪੜ੍ਹਦੇ ਹੁੰਦੇ ਸੀ। ਆਹੋ, ਗਾਂ ਨੂੰ ਚੋਦ ਮਿਲਕ ਸਕੋਰ 30 ਪਾਉਂਦੇ ਆ ਆਪਾਂ।
ਮੰਮੀ, ਕਾਂ ਨੂੰ ਜੋੜਾ।
ਅਸੀਂ ਫੀਡ 30 ਪਾਉਂਦੇ ਆ ਅਸੀਂ 30। ਇੱਥੋਂ ਪਤਾ ਲੱਗ ਸਕਦਾ ਵੀ ਅਸੀਂ ਕਿਹੜੀ ਫੀਡ ਪਾਉਂਦੇ ਆ।
ਮੰਮੀ,
ਆਹ ਦੇਖੋ, ਅਸੀਂ ਕਿਹੜੀ ਫੀਡ ਪਾਉਂਦੇ ਆ।
ਕਾਂ ਨੂੰ ਜੋੜਾ। ਕਾਂ ਨੂੰ ਜੋੜੋ।
ਆਹ
ਤਿੰਨ ਗਾਵਾਂ ਖੜੀਆਂ ਨੇ, ਇੱਕ ਗਾਂ ਤੇ ਇੱਕ ਪੁੱਠੀ ਆ।
ਇੱਕ ਹੈਗੀ ਆ ਟ੍ਰਾਂਸਿਟ ਪਲੱਸ
ਚਲਾ
ਆ, ਤਾਂ ਹੈਗੀ ਆ ਜਿਹੜਾ ਪਹਿਲਾਂ ਥੈਲਾ ਲੱਗਿਆ ਹੋਇਆ ਆ, ਜਿਹਤੇ ਕਾਲੀ ਗਾਂ ਆ।
ਕਾਲੀ ਗਾਂ।
ਇਹ ਸੂਣ ਤੋਂ ਬਾਅਦ ਪਾਉਂਦੇ ਆ।
ਹਾਂ।
ਤੇ ਜਿਹੜੀ ਆਹ ਆ ਜਿਹਦੇ ਤੇ ਗਾਂ ਖੜੀ ਆ ਦੂਜੇ ਨੰਬਰ ਤੇ, ਤੇ ਇਹ ਜਿਹੜੇ ਮਰਜ਼ੀ ਪਸ਼ੂ ਨੂੰ ਪਾ ਲਓ।
ਇਹ ਉਹ ਲਈ ਕਿਹੜੀ ਚੀਜ਼, ਕਿਹੜੀ 18, ਕਿਹੜੀ 18?
ਅਸੀਸ 30 ਆ ਜਿਹੜੀ, ਅਸੀਸ 30, ਅਸੀਸ 18 ਜਿਹੜੀ ਆ ਉਹ ਵੀ ਉਹੀ ਆ, ਉਹ ਵੀ ਉਹੀ ਆ।
ਅੱਛਾ।
ਉਹ ਚ ਥੋੜੀ ਜਿਹੀ ਕਪੈਸਿਟੀ ਘੱਟ ਜਾਂਦੀ ਆ, ਉਹ 18 ਆ ਜਾਂਦੀ ਆ। 30 ਵਾਲੀ ਚ ਜ਼ਿਆਦਾ ਦੁੱਧ ਦਿੰਦੇ ਆ। ਉਹ ਦੁੱਧ ਤੇ ਡਿਪੈਂਡ ਆ ਵੀ ਕਿਹੜਾ ਪਸ਼ੂ ਕਿੰਨਾ ਦੁੱਧ ਦਿੰਦਾ ਆ, ਉਹਨੇ ਤੇ ਡਿਪੈਂਡ ਆ। ਲੈ ਸਿੰਜੀ ਜਾਂਦੀ, ਇਹਨਾਂ ਨੇ ਉਹਨੂੰ ਲਾਉਣਾ ਤੀ ਪਾਣੀ
ਇਹ ਗਾਣਾ
ਜੌਆਂ ਨੂੰ। ਹੋਰ ਦੇਖ ਬੰਗਲੇ ਫਿਰਦੇ, ਬੰਗਲਾ ਭਗਤ ਜਾਵੇ।
ਕੱਲ ਉਹਦੇ ਦੇਖਿਆ
ਕੱਲ ਵੀ ਫਿਰਦੇ ਦੇਖੇ ਸੀ ਤੇ
ਇੱਥੇ ਨਾਲ ਇੱਕ ਦੋ ਮਿੰਟ ਚੌਕ ਨਾਲ।
ਨੌ ਲਿਖੇ ਤੇ ਨਹੀਂ, ਨੌ ਬਣਾਉਣਾ ਪੈਂਦਾ, ਬਣਾਓ, ਲਿਖ ਕੇ ਨਹੀਂ। ਜੇ ਯਾਰ ਨੂੰ ਟੇਕ ਔਖੀ ਹੈ, ਮੈਨੂੰ ਲੱਗਦਾ ਸੇਵਾ ਭਾਲਦਾ।
ਉਹ ਕੀ ਕਰਦਾ ਕਾਲਾ ਕਾਲਾ ਜਿਹਾ?
ਉਹ ਬੜੀ ਚੁੰਝ ਵਾਲੇ।
ਪਲ ਤੇ ਆਏ ਆਪਾਂ ਬੜੀ ਚੱਚ।
ਹੈਂ, ਬੜੀ ਚੁੰਝ ਵਾਲਾ ਤਾਂ ਫੜ ਕੇ ਕੀ ਕਰਨਾ, ਕਿਆ ਕਰੇਂਗੇ?
ਆ ਜੇ ਟਲਾ ਸਾਡੇ ਕੋਲ ਬੜੀ ਚੱਚਾ
ਆਹੋ, ਬੜੀ ਚੁੰਝ ਵਾਲਾ, ਬੜੀ ਲੈ ਮੈਂ ਤਾਂ ਕੱਪੜੇ ਚੱਕਾਂ, ਕਵੇਲਾ ਹੋ ਗਿਆ। ਬਸ ਸਿਆਲਾਂ 'ਚ ਤਾਂ ਆਹੀ ਕੰਮ ਆ, ਕੱਪੜੇ ਧੋ ਲੋ, ਸੁੱਕਣੇ ਪਾਈ ਜਾਓ, ਸੁੱਕਣੇ ਪਾਈ ਜਾਓ। ਹੁਣ ਤਾਂ ਥੋੜਾ ਜਿਹਾ ਕੰਮ ਘੱਟ ਆ, ਅੱਗੇ ਤਾਂ ਹਜ਼ਾਰ ਹੀ ਕੰਮ ਹੁੰਦਾ।
ਪਹਿਲੇ।
ਨਹੀਂ, ਅੱਗੇ ਤਾਂ ਕਾਇ ਕਾਇ ਦਿਨ ਕੱਪੜੇ ਸੁੱਕਣੇ ਪਏ।
ਹੂੰ
ਹੁਣ ਤਾਂ ਮੈਂ ਉੱਪਰ ਪਾ ਦਿੰਦੀ। ਹੁਣ ਤਾਂ ਇਹ ਜਿਹੜੇ ਜ਼ਰੂਰੀ ਨੇ ਉਹੀ ਥੱਲੇ ਲਾ ਕੇ ਲੈ ਕੇ ਆਉਂਦੀ ਹੁੰਦੀ ਆ। ਅੱਗੇ ਸਾਰੇ ਇੱਥੇ ਸੁੱਕਣੇ ਪਾਉਂਦੇ ਹੁੰਦੇ ਸੀਗੇ, ਰਾਤ ਨੂੰ ਲਾਓ, ਇਹ ਤੜਕੇ ਨੂੰ ਫੇਰ ਸੁੱਕਣੇ ਪਾਉਣੇ।
ਹੂੰ ਮੇਰੀ ਡੈਡੀ ਦੀ ਕਰੇ ਇਹ ਕੱਪੜੇ ਤੋਂ ਲਾ ਦਿੱਤੇ। ਓ ਪਾਈ ਹੋ ਗਈ ਆ ਕਾਲਾ ਤੋਤੀ ਕਾ।
ਓ ਭਾਈ ਹੋ ਗਿਆ ਕਾਰਾ, ਇਹ ਕੀ ਹੁੰਦਾ?
ਇਹ ਮੈਨੂੰ ਦੇ ਦੇ ਰੁਮਾਲ।
ਨਹੀਂ।
ਕਿਉਂ?
ਵੀਰੇ ਦੀ ਆ ਇਹ ਰੁਮਾਲ, ਵੀਰੇ ਦੀ ਆ, ਵੀਰੇ ਦੀ ਆ, ਫੜਾ ਦੇ।
ਮੈਂ ਲਿਆਤੀ ਸੀ, ਮੈਂ ਲਿਆਤੀ ਸੀ, ਵੀਰੇ ਕੋਲ ਆਈ ਸੀ।